ਹੈਲੋ ਜੀ ਸਾਰਿਆਂ ਨੂੰ ਜੀ, ਮੇਰੇ ਵੱਲੋਂ ਹੱਥ ਜੋੜ ਕੇ ਪਿਆਰ ਭਰੀ ਸਤਿ ਸ੍ਰੀ ਅਕਾਲ। Kaur Sandhu Boutique and Vlog ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਉਮੀਦ ਕਰਦੇ ਹਾਂ ਤੁਸੀਂ ਠੀਕ ਠਾਕ ਹੋ, ਅਸੀਂ ਵੀ ਠੀਕ ਠਾਕ ਹਾਂ ਜੀ। ਲਓ ਜੀ, ਮੀਂਹ ਪੈਂਦਾ ਸੀਗਾ, ਭੱਜ ਕੇ ਬੈਠੇ ਹਾਂ ਗੱਡੀ ਦੇ ਵਿੱਚ। ਦੇਖੋ, ਦੀਂਹਦਾ ਹੀ ਹੈ ਸ਼ੀਸ਼ਿਆਂ ਤੇ ਸਾਰਾ ਗਿੱਲਾ ਹੋਇਆ ਪਿਆ। ਕਾਫੀ ਜਿਹੜਾ ਹੈਗਾ ਬਾਹਰੇ ਮੀਂਹ ਪੈ ਰਿਹਾ। ਹੁਣ ਆਪਾਂ ਜਾ ਰਹੇ ਸੀਗੇ ਧੂਰੀ। ਦੇਖੋ, ਜਿਹੜੀ ਹੈਗੀ ਜਲਦੀ ਉਹ ਤੁਹਾਨੂੰ ਇੱਕ ਹਨਾ ਤੁਹਾਡੇ ਨਾਲ ਖੁਸ਼ਖਬਰੀ ਸ਼ੇਅਰ ਕਰਾਂਗੇ। ਤੇ ਸਾਡਾ ਜ਼ਰੂਰੀ ਕੰਮ ਸੀਗਾ, ਹੁਣ ਅਸੀਂ ਜਾ ਰਹੇ ਹਾਂ ਧੂਰੀ। ਤੇ ਮੀਂਹ ਪੈਂਦਾ ਹੈਗਾ। ਹੁਣ ਪਹਿਲਾਂ ਗੁਰਦੁਆਰਿਓਂ ਆਏ ਸੀਗੇ, ਦਸਵੀਂ ਸੀਗੀ ਅੱਜ। ਵੈਸੇ ਤਾਂ ਸਵੇਰੇ ਹੀ ਜਾਣਾ ਸੀਗਾ ਅਸੀਂ, ਫਿਰ ਉਹਦੇ ਕਰਕੇ ਅਸੀਂ ਜਿਹੜਾ ਹੈਗਾ ਗਏ ਨਹੀਂ ਹੈਗੇ ਦਸਵੀਂ ਕਰਕੇ, ਵੀ ਪਹਿਲਾਂ ਚਲੋ ਗੁਰਦੁਆਰਾ ਸਾਹਿਬ ਜਾਵਾਂਗੇ, ਮੱਥਾ ਟੇਕਾਂਗੇ ਹਨਾ, ਤੇ ਫਿਰ ਆ ਕੇ ਜਿਹੜਾ ਹੈਗਾ ਜਾਵਾਂਗੇ। ਹੁਣ ਅਸੀਂ ਚੱਲੇ ਹਾਂ, ਉਹਦੇ ਕਰਕੇ ਅਸੀਂ ਲੇਟ ਵੀ ਹੋ ਗਏ। ਚਲੋ ਗੁਰਦੁਆਰਾ ਸਾਹਿਬ ਜ਼ਰੂਰੀ ਹੈ ਜੀ, ਆਪਾਂ ਪਹਿਲਾਂ ਦਸਵੀਂ ਦਾ ਜਿਹੜਾ ਹੈਗਾ ਮੱਥਾ ਟੇਕਣਾ ਹੁੰਦਾ ਆ ਹਨਾ। ਤੇ ਹਰਸ ਵੀ ਜਾਊਗਾ, ਹਰਸ ਆ ਰਿਹਾ ਹੈਗਾ, ਬਸ ਅਸੀਂ ਜਿਹੜਾ ਹੈਗਾ ਜਾ ਰਹੇ ਹਾਂ। ਜਿਹੜੇ ਆਪਣੇ ਨਿੱਕੇ ਮੋਟੇ ਕੰਮ ਨੇ ਤੀਆਂ ਨੂੰ ਲੈ ਕੇ ਹਨਾ, ਪੋਸਟਰ ਵਗੈਰਾ ਬਣਵਾਉਣੇ ਸੀਗੇ, ਉਹ ਵੀ ਆਪਾਂ ਬਣਵਾਵਾਂਗੇ। ਕੁਛ ਹੋਰ ਸਾਨੂੰ ਸਮਾਨ ਚਾਹੀਦਾ, ਜਿੱਦਾਂ ਉੱਨ ਵਗੈਰਾ ਲੈ ਕੇ ਆਉਣੀ ਹੈ ਥੋੜ੍ਹੀ ਜਿਹੀ ਨਾ, ਜਾਂ ਕੋਈ ਕਲਰ ਵਗੈਰਾ, ਜਿਹੜੀ ਚੀਜ਼ਾਂ ਦੀ ਸਾਨੂੰ ਜ਼ਰੂਰਤ ਹੈ ਅਸੀਂ ਉਹ ਲੈ ਕੇ ਆਵਾਂਗੇ। ਤੇ ਸਮਾਨ ਅੱਜ, ਕਿਉਂਕਿ ਫਿਰ 2 ਦਿਨ ਹੀ ਰਹਿ ਗਏ ਤੀਆਂ ਦੇ ਵਿੱਚ, ਫਿਰ ਜਿਹੜਾ ਹੈਗਾ ਟਾਈਮ ਨਹੀਂ ਮਿਲਣਾ ਹੈਗਾ। ਤੇ ਅੱਜ ਤਾਂ ਕਰਕੇ ਆਪਾਂ ਜਿਹੜਾ ਵੀ ਸਮਾਨ ਦੀ ਆਪਾਂ ਨੂੰ ਜ਼ਰੂਰਤ ਆ ਸਾਰੀ ਖਰੀਦ ਲਿਆਵਾਂਗੇ। ਇੱਕ ਤਾਂ ਗਲੀਆਂ ਦੇ ਵਿੱਚ ਡਿੱਕੇ ਬਹੁਤ ਪੈਂਦੇ ਆ, ਇੱਧਰ ਗਲੀ ਬੰਦ ਸੀਗੀ, ਮੂਹਰੇ ਗੱਡੀ ਖੜ੍ਹੀ ਹੈ। ਹੁਣ ਆਪਾਂ
ਲਓ ਜੀ, ਮੀਂਹ ਪੈ ਰਿਹਾ ਸੀ, ਥੋੜ੍ਹਾ ਜਿਹਾ ਘਟ ਗਿਆ ਵੈਸੇ ਇੱਧਰ ਨੂੰ। ਵੈਸੇ ਜਿਹੜੀ ਹੈਗੀ ਕਿਣਮਣ ਕਿਣਮਣ ਜਿਹੀ ਹੋਈ ਜਾ ਰਹੀ ਹੈ, ਭੂਰ ਜਿਹੀ ਪੈ ਰਹੀ ਹੈ। ਦਰਖਤ ਦੇਖੋ ਕਿੰਨੇ ਸੋਹਣੇ ਲੱਗਦੇ ਨੇ ਹਰੇ ਭਰੇ, ਕਿਉਂਕਿ ਕਾਫੀ ਟਾਈਮ ਤੋਂ ਮੀਂਹ ਨਹੀਂ ਸੀ ਆ ਰਹੇ, ਸੁੱਕਾ ਹੀ ਪਿਆ ਸੀਗਾ ਤੇ ਦਰਖਤ ਵੀ ਸੁੱਕੇ ਪਏ ਸੀਗੇ। ਹੁਣ ਮੀਂਹ ਨਾਲ ਇੰਨਾ ਹੀ ਵਧੀਆ ਹੋ ਜਾਂਦਾ, ਸੜਕਾਂ ਗਿੱਲੀਆਂ ਹੋਈਆਂ ਪਈਆਂ ਨੇ ਸਾਰੀਆਂ। ਚਲੋ ਜੀ, ਆਪਾਂ ਕਿੱਥੇ ਜਾਂਦੇ ਹਾਂ ਹਨਾ, ਤੁਹਾਡੇ ਨਾਲ ਸਾਰਾ ਸ਼ੇਅਰ ਕਰਾਂਗੇ, ਕਿਉਂਕਿ ਹਰ ਇੱਕ ਗੱਲ ਮੈਂ ਆਪਣੀ YouTube family ਨਾਲ ਜ਼ਰੂਰ ਸ਼ੇਅਰ ਕਰਦੀ ਹੁੰਦੀ ਹਾਂ। ਆਪਾਂ ਪਰਮਾਤਮਾ ਜੀ ਦੇ ਓਟ ਆਸਰੇ ਦੇ ਨਾਲ ਸਾਰੇ ਭੈਣ ਭਾਈ ਇੰਨਾ ਸਪੋਰਟ ਕਰਦੇ ਆ ਹਨਾ, ਉਹਦੇ ਕਰਕੇ ਆਪਾਂ ਨੇ ਸ਼ਹਿਰ ਦੇ ਵਿੱਚ ਜਿਹੜਾ ਹੈਗਾ ਆਪਣਾ ਕੰਮ ਸ਼ੁਰੂ ਕੀਤਾ ਜੀ। ਬੁਟੀਕ ਤੇ ਬਿਊਟੀ ਸੈਲੂਨ ਖੋਲ੍ਹਣਾ ਜੀ ਆਪਾਂ ਨੇ ਇੱਥੇ, ਤੇ ਆਪਾਂ ਨੇ ਜਿਹੜਾ ਜਗ੍ਹਾ ਵਗੈਰਾ ਲੈ ਲਈ ਹੈ, ਉਹ ਆਪਾਂ ਚੱਲੇ ਅੱਜ ਤੁਹਾਡੇ ਨਾਲ ਵੀ ਸ਼ੇਅਰ ਕਰਦੇ ਹਾਂ।
ਲਓ ਜੀ, ਪਹੁੰਚ ਗਏ ਆਪਾਂ, ਦੇਖਦੇ ਹਾਂ ਜਾ ਕੇ। ਵੈਸੇ ਤਾਂ ਅਸੀਂ ਦੇਖ ਕੇ ਗਏ ਹੋਏ ਹਾਂ, ਤੁਹਾਨੂੰ ਵੀ ਸਾਰਿਆਂ ਨੂੰ ਦਿਖਾਵਾਂਗੇ। ਇੱਧਰ ਸਾਈਡ ਤੇ ਜਿਹੜੀਆਂ ਹੈਗੀਆਂ ਦੁਕਾਨਾਂ ਹੈਗੀਆਂ ਨੇ, ਇਹ ਆਪਣਾ ਜਿਹੜਾ ਹੈਗਾ ਮੇਨ ਗੇਟ ਆ ਜਾਊਗਾ ਹਨਾ, ਆਪਾਂ ਸਕੂਟਰੀ ਵਗੈਰਾ ਅੰਦਰ ਲਾ ਸਕਦੇ ਹਾਂ। ਤੇ ਇਹ ਆਪਣੀ ਹੈਗੀ ਦੁਕਾਨ, ਉੱਪਰ ਵੀ ਜਿਹੜਾ ਹੈਗਾ ਬਣਿਆ।
ਸਤਿਨਾਮ ਸ੍ਰੀ ਵਾਹਿਗੁਰੂ, ਗੁਰੂ ਮਹਾਰਾਜ ਸੱਚੇ ਪਾਤਸ਼ਾਹ, ਸੱਚੇ ਪਾਤਸ਼ਾਹ ਜੀ।
ਪਹਿਲੀ ਚ ਲਾ ਲਈ। ਇੰਨੀਆਂ ਚਾਬੀਆਂ ਤਾਂ ਪਹਿਲੀ ਚ ਲਾ ਲਈ।
ਇਹ ਫਿਰ ਸਾਰੀਆਂ ਅੰਦਰ ਦੀਆਂ ਨੇ ਨਾ। ਸਾਫ ਸਫਾਈ ਕਰਾਂਗੇ, ਹਜੇ ਤਾਂ ਆਪਾਂ ਆਏ ਆ। ਲੰਬੇ ਲੰਬੇ ਆਪਣੇ ਸਾਰੀਆਂ ਦੁਕਾਨਾਂ ਜਿਹੜੀਆਂ ਹੈਗੀਆਂ ਨੇ ਵਿੱਚ ਹੀ ਆ ਜਾਣਗੀਆਂ, ਸਾਰੀਆਂ ਦਿਖਾਵਾਂਗੇ ਤੁਹਾਨੂੰ ਆਪਾਂ, ਹਨਾ। ਇਹ ਆਪਣਾ ਮੇਨ ਜਿਹੜਾ ਹੈਗਾ ਦਫ਼ਤਰ ਆ ਜਾਊਗਾ ਜੀ।
ਇੰਨਾ ਆਪਾਂ ਨੇ ਕਦੇ ਨਹੀਂ ਸੀ ਸੋਚਿਆ ਜੀ, ਜਿੰਨਾ ਪਰਮਾਤਮਾ ਜੀ ਨੇ ਆਪਾਂ ਨੂੰ ਦੇਤਾ, ਸੋਚ ਤੋਂ ਕਿਤੇ ਉੱਪਰ ਦਿੱਤਾ ਹੈ ਆਪਾਂ ਨੂੰ, ਹਨਾ। ਤੇ ਮੈਂ ਪਰਮਾਤਮਾ ਜੀ ਦਾ ਲੱਖ ਲੱਖ ਵਾਰੀ, ਹਨਾ, ਕਰੋੜਾਂ ਵਾਰ ਧੰਨਵਾਦ ਕਰਾਂ ਤਾਂ ਵੀ ਘੱਟ ਹੈਗਾ। ਹੁਣ ਆਪਾਂ ਵੀ ਅੰਦਰ ਚੱਲਦੇ ਆਂਗੇ, ਜਿਹੜੀ ਹੈਗੀ ਸਾਫ਼ ਸਫਾਈ ਕਰਾਂਗੇ ਸਾਰੀ। ਬਹੁਤ ਖੁੱਲ੍ਹੀ ਜਗ੍ਹਾ ਹੈਗੀ ਜੀ, ਕਿਚਨ ਵਗੈਰਾ, ਵਾਸ਼ਰੂਮ ਸਾਰਾ ਕੁਛ ਅੰਦਰ ਬਣਿਆ ਹੋਇਆ ਹੈ ਨਾ। ਇੱਥੇ ਆਪਣੇ ਗੁਆਂਢੀਆਂ ਨੂੰ ਚਾਬੀ ਫੜਾਈ ਹੋਈ ਸੀਗੀ, ਉਹਨਾਂ ਦਾ ਸਮਾਨ ਵਗੈਰਾ ਪਿਆ ਆ ਤੇ ਉਹ ਜਿਹੜਾ ਹੈਗਾ ਚਲੋ ਵਰਤ ਲੈਂਦੇ ਆ, ਵਿਹਲਾ ਪਿਆ ਸੀਗਾ, ਹਜੇ ਅਸੀਂ ਆਏ ਨਹੀਂ ਸੀਗੇ, ਉਹਨਾਂ ਹੀ ਕੋਲੇ ਚਾਬੀ ਸੀਗੀ ਆਪਣੀ।
ਫਿਰ ਉੱਧਰੋਂ ਗੇਟ ਵਗੈਰਾ ਖੋਲ੍ਹ ਕੇ ਸਾਰਾ ਦਿਖਾਵਾਂਗੇ। ਤੇ ਕਿਉਂਕਿ ਉੱਧਰੋਂ ਸ਼ਟਰ ਲੱਗਿਆ ਹੋਇਆ ਗਲੀ ਵਾਲਾ, ਇੱਧਰ ਇਹ ਆਪਣੇ ਹੋ ਜੂਗਾ, ਕਸਟਮਰ ਜਿੱਦਾਂ ਆਉਂਦੇ ਜਾਂਦੇ ਆ ਹਨਾ ਬੈਠਣ ਵਾਸਤੇ।
ਬਾਹਰੋਂ ਖੋਲੋ।
ਤੇ ਹਾਂ, ਬਾਹਰੋਂ ਸ਼ਟਰ, ਬਾਹਰੋਂ ਲੌਕ ਲੱਗਿਆ।
ਹੁਣ ਸਾਫ਼ ਆਉਣ ਲੱਗੇ ਵੀਡੀਓ, ਬਾਹਰ ਖੋਲ੍ਹੇ ਤੋਂ।
ਵਧੀਆ ਬਣਨ ਲੱਗ। ਪਹਿਲਾਂ ਹਨੇਰਾ ਸੀਗਾ। ਦੇਖੋ ਜੀ, ਉੱਧਰ ਵੀ ਆਪਾਂ ਸਾਰਾ ਦਿਖਾਉਣੇ। ਹਜੇ ਜਿਹੜੀ ਹੈਗੀ ਆਪਣੀ ਮਾੜੀ ਮੋਟੀ ਸਾਫ਼ ਸਫਾਈ ਕਰਨ ਵਾਲੀ, ਅੱਜ ਆਪਾਂ ਪਹਿਲੇ ਦਿਨ ਆਏ ਹਾਂ ਨਾ। ਸਭ ਤੋਂ ਪਹਿਲਾਂ ਜਿਹੜਾ ਹੈਗਾ ਆਪਾਂ ਪਹਿਲਾਂ ਇੱਥੇ ਜਿਹੜਾ ਹੈਗਾ ਪਾਠ ਕਰਾਂਗੇ ਜੀ, ਸੁਖਮਨੀ ਸਾਹਿਬ ਦਾ ਪਾਠ ਕਰਾਂਗੇ। ਦੇਗ ਮੈਂ ਕਰਕੇ ਲੈ ਕੇ ਆਈ ਹਾਂ ਘਰੋਂ, ਹਨਾ।
ਅੱਜ 10ਵੀਂ ਦਾ ਦਿਨ ਆ, ਬਾਕੀ ਬਹੁਤ ਵਧੀਆ ਦਿਨ ਆ।
ਆਪਣਾ ਅੱਜ ਜਿਹੜਾ ਵੈਸੇ ਤਾਂ ਆਪਾਂ ਤੀਆਂ ਕਰਕੇ ਹਨਾ ਆ ਨਹੀਂ ਸੀਗੇ ਸਕਦੇ, ਥੋੜ੍ਹਾ ਜਿਹਾ ਜ਼ਿਆਦਾ ਬਿਜੀ ਆ, ਕੁਛ ਅਸੀਂ ਆਪਦੇ ਕੰਮ ਕਰਨੇ ਸੀਗੇ, ਕੁਛ ਆਪਾਂ ਅੱਜ 10ਵੀਂ ਦੇ ਦਿਹਾੜੇ ਕਰਕੇ ਹਨਾ ਇੱਥੇ ਆਏ ਆ। ਚਲੋ ਅੱਜ ਦਾ ਦਿਨ ਖੋਲ੍ਹ ਜਾਂਗੇ, ਫਿਰ ਆਪਾਂ ਤੀਆਂ ਤੋਂ ਬਾਅਦ ਹੀ ਦੇਖਾਂਗੇ। ਤੇ ਦੇਖੋ ਜੀ, ਇੱਥੇ ਬੈਠ ਕੇ ਆਪਾਂ ਆਪਦਾ ਲਿਖਤ ਪੜ੍ਹਤ ਕਰਿਆ ਕਰਾਂਗੇ ਹਨਾ, ਆਪਾਂ ਆਪਦਾ ਲੈਪਟਾਪ ਚੱਕ ਲਿਆਵਾਂਗੇ।
ਹਾਂ, ਕਸਟਮਰ ਵਾਲੇ ਕੋਲ ਸਹੀ ਕਰ ਦਿਓ ਸਾਰੀ।
ਆਪਣਾ ਜਿਹੜਾ ਹੈਗਾ ਕਸਟਮਰਾਂ ਵਾਸਤੇ ਹੈਗਾ ਆ, ਇੱਧਰ ਕਸਟਮਰ, ਇੱਥੇ ਸਾਰੀ ਅੱਜ ਸਫਾਈ ਕਰਕੇ ਜਾਵਾਂਗੇ ਜੀ। ਬਾਕੀ ਮੇਰਾ ਰੋਜ਼ ਧੂਰੀ ਆਉਣਾ ਹੀ ਹੁੰਦਾ ਹੈ, ਕਿਉਂਕਿ ਮੈਂ ਮੇਕਅਪ ਦੀਆਂ ਖੁਦ ਕਲਾਸਾਂ ਲੈ ਰਹੀ ਹਾਂ ਨਾ। ਤੇ ਹੁਣ ਆਪਾਂ ਵਿੱਚ ਦੀ 2 ਘੰਟੇ ਕਲਾਸ ਵੀ ਲਾ ਕੇ ਆਉਣੀ ਹੈ। ਅੱਜ ਬਹੁਤ ਜ਼ਿਆਦਾ ਜਿਹੜਾ ਹੈਗਾ ਬਿਜੀ ਦਿਨ ਹੈਗਾ ਆ। ਤੇ ਬਾਕੀ 2 ਘੰਟੇ ਆਪਾਂ ਨੇ ਕਲਾਸ ਵੀ ਲਾ ਕੇ ਆਉਣੀ ਹੈ, ਉਸ ਤੋਂ ਬਾਅਦ ਜਾ ਕੇ ਆਪਾਂ ਨੇ ਤੀਆਂ ਦੀ ਵੀ ਤਿਆਰੀ ਕਰਨੀ ਹੈ ਨਾ।
5 ਵਜੇ ਇੱਥੇ ਹੁਣ ਅਸੀਂ ਆ ਗਏ ਤੇ ਹੁਣ ਅਸੀਂ ਸ਼ਾਮ ਨੂੰ 4 ਕੁ ਵਜੇ ਜਾਵਾਂਗੇ। ਮੈਂ ਆਪਦੀ ਕਲਾਸ ਲਾ ਆਊਂ, ਕੁਲਵਿੰਦਰ ਜੀ ਆਪਦੇ ਕੰਮ ਕਰਨਗੇ ਹਨਾ। ਇਹਨਾਂ ਨੂੰ ਵੀ ਧੂਰੀ ਜਿੱਦਾਂ ਕਾਫੀ ਕੰਮ ਹੈਗੇ ਆ। ਇੱਥੇ ਵੀ ਆਪਾਂ ਨੇ ਫਲੈਕਸਾਂ ਵਗੈਰਾ ਕਰਾਉਣੀਆਂ ਨੇ ਹਨਾ, ਜਿਹੜੀਆਂ ਸਾਰੀਆਂ ਲੱਗਣੀਆਂ ਨੇ ਤੇ ਉਹ ਵੀ ਤਿਆਰ ਕਰਵਾਉਣੀਆਂ ਨੇ, ਜਿਹੜੀਆਂ ਤੀਆਂ ਦੀਆਂ ਕਰਵਾਉਣੀਆਂ ਨੇ ਉਹ ਵੀ ਇਹਨਾਂ ਨੇ ਤਿਆਰ ਕਰਾਉਣੀਆਂ ਨੇ। ਇਹਨਾਂ ਨੂੰ ਵੀ ਕਾਫੀ ਕੰਮ ਹੈਗੇ ਆ। ਹੁਣ ਆਪਾਂ ਅੱਜ ਇੱਥੇ ਇਹ ਆਪਣੇ ਕਸਟਮਰ ਵਾਸਤੇ ਆ ਗਿਆ ਤੇ ਇਹ ਚੇਅਰ ਇੱਧਰ ਇੱਕ ਆਪਾਂ ਹੋਰ ਲਵਾਵਾਂਗੇ,
ਆਹ ਚੇਅਰਾਂ ਚੂਰਾਂ ਹਰ ਸੈੱਟ ਕਰਕੇ ਲਾ ਪੁੱਤ, ਸਾਰੀਆਂ ਇੱਕ ਲਾਈਨ 'ਚ ਲਾ ਦੇ ਸਾਰਾ।
ਦੋ ਆਪਣੀ ਇੱਥੇ ਲੱਗ ਜਾਣਗੀਆਂ। ਜੇ ਆਪਾਂ ਨੂੰ ਜ਼ਰੂਰਤ ਹੋਈ ਤਾਂ ਆਪਾਂ ਹੋਰ ਸੋਫਾ ਵਗੈਰਾ ਲੈ ਲਾਂਗੇ।
ਮੂਰੇ ਹੋਰ ਵੀ ਸੌਖਾ, ਮੂਰੇ ਕਾਰ ਕੂਰ ਖੜਨ ਨੂੰ ਖੁੱਲਾ ਥਾਂ ਗਈ, ਕੋਈ ਐਂ ਦਿੱਕਤ ਨਹੀਂ ਕਿਸੇ ਗੱਲ ਦੀ।
ਹਾਂਜੀ, ਗੱਡੀ ਆ ਦੇਖੋ, ਗਲੀ ਆਪਣੀ ਪੂਰੀ ਖੁੱਲੀ ਹੈਗੀ। ਆ ਦੇਖੋ, ਪੂਰੀ ਖੁੱਲੀ ਗਲੀ ਹੈ, ਦੋ ਗੱਡੀਆਂ ਆਰਾਮ ਨਾਲ ਜਿਹੜੀਆਂ ਹੈਗੀਆਂ ਖੜ ਸਕਦੀਆਂ ਨੇ। ਦੇਖੋ, ਉਹ ਆ ਗਿਆ ਮੇਨ ਰੋਡ। ਮੇਨ ਰੋਡ ਤੋਂ ਥੋੜਾ ਜਿਹਾ ਹਟਵੇਂ, ਬਸ ਤਿੰਨ ਕੁ ਘਰ ਹਟਵੇਂ ਜਿਵੇਂ ਆਪਾਂ ਕਹਿ ਲਈਏ, ਮੂਹਰੇ ਤਿੰਨ ਕੁ ਘਰ ਆਉਂਦੇ ਆ ਤੇ ਜਿਹੜਾ ਹੈਗਾ ਚੌਥੀ ਆਪਣੀ ਦੁਕਾਨ ਆਊਗੀ, ਉੱਥੇ ਪੋਸਟਰ ਵਗੈਰਾ ਸਾਰੇ ਲੱਗ ਜਾਣਗੇ ਹਨਾ। ਬਾਕੀ ਫੋਨ ਨੰਬਰ, ਫੋਨ ਤੇ ਕੋਈ ਵੀ ਜਿਹੜਾ ਹੈਗਾ ਕੰਟੈਕਟ ਕਰ ਸਕਦਾ ਹੈ ਨਾ। ਇੰਨੀ ਖੁਸ਼ੀ ਹੈ ਅੱਜ, ਬਹੁਤ ਜ਼ਿਆਦਾ ਖੁਸ਼ੀ ਹੋਈ ਹੋਈ ਹੈ ਵੀ ਹਨਾ ਆਪਾਂ ਇੱਥੇ ਤੱਕ ਪਹੁੰਚੇ ਆ ਪਰਮਾਤਮਾ ਦੀ ਕਿਰਪਾ ਨਾਲ। ਆ ਦੇਖੋ, ਇਹ ਤਿਆਰ ਹੋ ਗਈ ਆਪਣੀ, ਜਿਵੇਂ ਇੱਥੇ ਕੋਈ ਵੀ ਲਿਖਤ ਪੜਤ ਕਰਿਆ ਕਰਾਂਗੇ ਨਾ ਆਪਾਂ, ਇੱਥੇ ਲੈਪਟਾਪ ਆਪਦਾ ਚੱਕ ਲਿਆਵਾਂਗੇ, ਘਰੇ ਆਪਣੇ ਹੈਗਾ ਆ।
ਅੱਜ ਲੈ ਕੇ ਆਉਣੀ ਜਾ ਕੇ ਲੈਪਟਾਪ ਬਾਹਰ ਚ ਭੁੱਲਿਆ ਕਰੇ ਤੂੰ।
ਹਾਂਜੀ, ਇੱਕ ਆਪਾਂ ਨੂੰ ਟੇਬਲ ਇਹਦੇ ਨਾਲ ਦਾ ਹੋਰ ਲੈਣਾ ਪੈਣਾ ਕਟਾਈ ਵਾਸਤੇ, ਉਹ ਵੀ ਲੈਣਾ ਪਊ। ਇੱਧਰ ਆਪਣਾ ਦੇਖੋ ਇਹ ਵੀ। ਲਓ ਜੀ, ਆਪਣੇ ਜਿਹੜੇ ਹੈਗੇ ਹਨਾ, ਪਹਿਲਾਂ ਪਾਠ ਵਗੈਰਾ ਕਰਕੇ ਆਪਾਂ ਨੇ ਸਾਰਾ ਸਫਾਈ ਕਰਕੇ ਝਾੜੂ ਵਗੈਰਾ ਲਾ ਕੇ ਹਨਾ ਫੇਰ ਪਾਠ ਕਰ ਲਿਆ ਸੀਗਾ, ਅਰਦਾਸ ਬੇਨਤੀਆਂ ਕਰਤੀਆਂ। ਦੇਗ ਅਸੀਂ ਜਿਹੜੀ ਹੈਗੀ ਘਰੋਂ ਬਣਾ ਕੇ ਲੈ ਕੇ ਆਈ ਸੀਗੀ ਮੈਂ ਦੇਗ, ਕਿਉਂਕਿ ਦਸਵੀਂ ਸੀਗੀ ਅੱਜ ਹਨਾ। ਖੀਰ ਤੇ ਦੇਗ ਜਿਹੜੀ ਹੈਗੀ ਆਪਾਂ ਨੇ ਬਣਾਈ ਸੀਗੀ ਘਰੇ। ਮੈਂ ਇਹ ਗੇਟ ਖੋਲਦੀ ਹਾਂ, ਇਹਦੇ ਨਾਲ ਥੋੜਾ ਜਿਹਾ ਹਨੇਰਾ ਪੈਂਦਾ।
ਆਹ ਪੱਖਾ ਤਾਂ ਹੀ ਬੰਦ ਕਰਿਆ, ਪੱਖੇ ਕਰਕੇ ਠੀਕ।
ਫਿਰ ਇਹ ਗੇਟ ਅਸੀਂ ਤਾਂ ਲਾਤਾ ਤੀ ਜੀ, ਫਿਰ ਏਸੀ ਦੀ ਕੂਲਿੰਗ ਨਹੀਂ ਹੁੰਦੀ ਹੈਗੀ, ਫਿਰ ਬਾਹਰ ਜਿਹੜਾ ਹੈਗਾ ਨਿਕਲਦੀ ਹੈ ਹਨਾ, ਤੇ ਉਹਦੇ ਕਰਕੇ ਮੈਂ ਗੇਟ ਲਾ ਲਿਆ ਸੀਗਾ, ਫਿਰ ਹਨੇਰਾ ਪੈਂਦਾ। ਥੋੜੀ ਜਿਹੀ ਲਾਈਟਾਂ ਦਾ ਹੋਰ ਪ੍ਰਬੰਧ ਕਰਵਾਉਣ ਵਾਲਾ ਹੈ ਨਾ, ਉਹ ਅਸੀਂ ਕਰਵਾਵਾਂਗੇ। ਤੇ ਕਿਉਂਕਿ ਅੱਜ ਪਹਿਲਾ ਦਿਨ ਹੀ ਹੈ ਨਾ, ਇੱਥੇ ਲਾਈਟ ਵਗੈਰਾ ਤਾਂ ਸਾਨੂੰ ਜ਼ਿਆਦਾ ਚਾਹੀਦੀ ਓ ਚਾਹੀਦੀ ਹੈ। ਤੇ ਚਲੋ ਜੀ, ਪਰਮਾਤਮਾ ਨੇ ਹਨਾ, ਚਲੋ ਹੌਲੀ ਹੌਲੀ ਚਾਹਿਆ ਸਾਰਾ ਕੁਝ ਹੋ ਜਾਊਗਾ ਹਨਾ। ਪਹਿਲੀ ਵਾਰੀ ਹੋਈ ਜਿਹੜਾ ਹੈਗਾ ਸਾਰਾ ਕੁਝ ਨਹੀਂ ਬਣਦਾ ਹੁੰਦਾ। ਤੇ ਦੇਖੋ, ਏਸੀ ਵੀ ਲੱਗਿਆ ਹੋਇਆ ਆਪਣੇ ਇੱਧਰ, ਦੋ ਪੱਖੇ, ਲੈਂਪ ਵਗੈਰਾ ਸਾਰਾ ਕੁਝ ਲੱਗਿਆ ਹੋਇਆ। ਇਹ ਦੋ ਲਾਈਟ ਜੋ ਉੱਪਰ ਜਿਹੜੀਆਂ ਛੱਤ ਦੇ ਵਿੱਚ ਲੱਗੀਆਂ ਹੋਈਆਂ ਨੇ ਤੇ ਉਧਰਲੀਆਂ ਲਾਈਟਾਂ ਉਹ ਲੱਗੀਆਂ ਨਹੀਂ ਹੈਗੀਆਂ, ਉਹ ਅਸੀਂ ਦਿਖਾਉਣੇ ਆ ਮਕੈਨਿਕ ਬੁਲਾ ਕੇ ਹਨਾ, ਤੇ ਉਹ ਵੀ ਲਵਾਵਾਂਗੇ। ਬਾਕੀ ਆਪਣੇ ਹੋਲਡਰ ਦਿੱਤੇ ਹੋਏ ਆ ਇੱਥੇ ਦੋ ਤਿੰਨ, ਤੇ ਕਿਉਂਕਿ ਆਪਾਂ ਨੂੰ ਇੱਥੇ ਜ਼ਿਆਦਾ ਚਾਨਣ ਚਾਹੀਦਾ, ਫਿਰ ਆਪਾਂ ਜਿਹੜਾ ਹੈਗਾ ਦੂਸਰੀ ਲਾਈਟਾਂ ਜਿਹੜੀਆਂ ਹੈਗੀਆਂ ਨੇ LED ਲਾਈਟਾਂ ਜਿਹੜੀਆਂ ਜ਼ਿਆਦਾ ਚਾਨਣ ਵਾਲੀਆਂ ਨੇ, ਉਹ ਲਵਾਵਾਂਗੇ। ਚਲੋ ਜੀ, ਹੁਣ ਮੇਰੀਆਂ ਸਾਰੀਆਂ ਭੈਣਾਂ ਅੱਗੇ ਬੇਨਤੀ ਹੈ ਹਨਾ ਵੀ ਜਿਹੜਾ ਹੈਗਾ ਸਪੋਰਟ ਕਰਿਓ, ਸਹਿਯੋਗ ਦਿਓ ਹਨਾ। ਜਿੱਦਾਂ ਆਪਣੇ ਕੋਈ ਵੀ ਭੈਣਾਂ ਧੂਰੀ ਦੇ ਆਲੇ ਦੁਆਲੇ ਦੀਆਂ ਬਹੁਤ ਜ਼ਿਆਦਾ ਭੈਣਾਂ ਆਪਣੇ ਬਲੌਗ ਦੇਖਦੀਆਂ ਨੇ ਨਾ, ਆਪਣੀਆਂ ਵੀਡੀਓ ਦੇਖਦੀਆਂ ਨੇ। ਬਹੁਤ ਜਿਹੜੇ ਹੈਗੇ ਕਮੈਂਟ ਸੀਗੇ ਵੀ ਅਸੀਂ, ਕੋਈ ਕਹਿੰਦਾ ਸੀਗਾ ਅਸੀਂ ਸਲੂਨ ਦਾ ਕੰਮ ਸਿੱਖਣਾ ਹੈ, ਕੋਈ ਕਹਿੰਦਾ ਸੀਗਾ ਅਸੀਂ ਬੁਟੀਕ ਦਾ ਕੰਮ ਸਿੱਖਣਾ ਹੈ, ਹਨਾ। ਆਪਣੇ ਕੋਲ ਇੱਥੇ ਧੂਰੀ ਦੇ ਵਿੱਚ ਸਾਰਿਆਂ ਦਾ ਆਲਾ ਦੁਆਲਾ ਪੈ ਗਿਆ, ਕੋਈ ਵੀ ਆ ਕੇ ਆਪਣੇ ਕੋਲ ਇੱਥੇ ਕੰਮ ਸਿੱਖ ਸਕਦਾ ਹੈ। ਕੋਈ ਸਿਲਾਈ ਦਾ ਕੋਰਸ ਕਰਨਾ ਹੈ ਕਿਸੇ ਨੇ, ਜਿਹੜੀਆਂ ਹੈਗੀਆਂ ਹਫ਼ਤੇ 10 ਦਿਨ, ਕਿਸੇ ਨੇ ਵੀ ਜਿਹੜਾ ਹੈਗਾ ਸਿਲਾਈ ਦੀਆਂ, ਜਿਵੇਂ ਪਹਿਲਾਂ ਭੈਣਾਂ ਨੂੰ ਸਿਲਾਈ ਆਉਂਦੀ ਹੈ ਨਾ, ਵਿੱਚ ਕੋਈ ਭੈਣਾਂ ਕਹਿ ਦਿੰਦੀਆਂ ਨੇ ਅਸੀਂ ਤਾਂ ਥੋੜ੍ਹੀਆਂ ਜਿਹਾ ਜਾਂ ਫਰਾਕਾਂ ਸਿੱਖਣੀਆਂ ਨੇ ਜਾਂ ਕੋਈ ਡਰੈਸਾਂ ਸਿੱਖਣੀਆਂ ਨੇ, ਹਨਾ। ਕਿਸੇ ਵੀ ਤਰ੍ਹਾਂ ਦੀ ਤੁਸੀਂ ਸਾਡੇ ਕੋਲ ਕਲਾਸਾਂ ਲੈ ਸਕਦੇ ਹੋ, ਹਫ਼ਤੇ ਦੀ ਕਲਾਸ ਵੀ ਲੈ ਸਕਦੇ ਹੋ, ਹਨਾ। ਉਹ ਅਸੀਂ ਦੇਖਾਂਗੇ ਵੀ ਤੁਹਾਨੂੰ ਕਿੰਨੀ ਕੁ ਲੋੜ ਹੈਗੀ ਆ ਸਿੱਖਣ ਦੀ। ਤੁਸੀਂ ਮਹੀਨੇ ਦੀ ਵੀ, ਮਹੀਨਾ ਵੀ ਲਾ ਸਕਦੇ ਹੋ ਸਾਡੇ ਕੋਲੇ, ਹਨਾ। ਜੇ ਪੂਰਾ ਤੁਸੀਂ ਸਿਲਾਈ ਦਾ ਕੋਰਸ ਕਰਨਾ ਉਹ ਵੀ ਕਰ ਸਕਦੇ ਹੋ। ਤੁਸੀਂ ਸਾਡੇ ਕੋਲੇ ਬਿਊਟੀਸ਼ਨ ਦਾ ਕੋਰਸ ਵੀ ਕਰ ਸਕਦੇ ਹੋ, ਜਿੱਦਾਂ ਇਕੱਲੇ ਮੇਕਅਪ ਦਾ ਵੀ ਕਰ ਸਕਦੇ ਹੋ, ਮਹਿੰਦੀ, ਥਰੈਡਿੰਗ, ਕੁਛ ਮਰਜ਼ੀ, ਜਾਂ ਸਾਰਾ ਵੀ ਇਕੱਠਾ ਕਰ ਸਕਦੇ ਹੋ, ਜਿਹੜਾ ਮਰਜ਼ੀ। ਹੁਣ ਆਪਾਂ ਜਿਹੜੇ ਹੈਗੇ ਨੇ ਕਾਰੀਗਰਾਂ ਵਗੈਰਾ ਨਾਲ ਗੱਲ ਕਰਨੀ ਆ ਹਜੇ, ਜਿਹੜੇ ਸਿਲਾਈ ਤੇ ਹਨਾ ਕਾਰੀਗਰ ਵਗੈਰਾ ਜ਼ਿਆਦਾ, ਕਿਉਂਕਿ ਇੱਥੇ ਥੋੜ੍ਹਾ ਜਿਹਾ ਕੰਮ ਜ਼ਿਆਦਾ ਵਧਾਉਣਾ ਪੈਣਾ ਆ, ਹਨਾ। ਤੇ ਬਾਕੀ ਤਾਂ ਚਲੋ ਆਪਣਾ ਚੱਲੀ ਜਾਂਦਾ, ਥੋੜ੍ਹੇ ਕਾਰੀਗਰ ਹੈਗੇ ਸੀਗੇ ਇੱਥੇ, ਥੋੜ੍ਹੇ ਦੋ ਚਾਰ ਕਾਰੀਗਰ ਹੋਰ ਜ਼ਿਆਦਾ ਲੱਭਾਂਗੇ, ਕਿਉਂਕਿ ਬਾਹਰਲਾ ਕਸਟਮਰ ਜੁੜਿਆ ਹੋਇਆ ਹਨਾ। ਧੂਰੀ ਆਪਣਾ ਕੱਕੜਾਲ ਚੌਂਕ ਦੇ ਵਿੱਚ ਪੈ ਜਾਂਦੀ ਹੈ। ਆਪਾਂ ਜਿਹੜਾ ਹੈਗਾ ਆਪਣੇ ਫਲੈਕਸਾਂ ਵਗੈਰਾ ਛਪ ਜਾਣ ਤੋਂ ਫਿਰ ਸਾਰਾ ਤੁਹਾਨੂੰ ਐਡਰੈਸ ਪ੍ਰੋਪਰ ਦੇ ਦਾਂਗੇ, ਨੰਬਰ ਦੇ ਦਾਂਗੇ। ਤੁਸੀਂ ਜਿੱਥੋਂ ਮਰਜ਼ੀ ਸਾਨੂੰ ਫੋਨ ਕਰਕੇ ਆ ਸਕਦੇ ਹੋ, ਤੁਸੀਂ ਸਾਨੂੰ ਕਮੈਂਟ ਕਰਕੇ ਵੀ ਪੁੱਛ ਸਕਦੇ ਹੋ, ਜਿਹਨੂੰ ਕਿਸੇ ਨੂੰ ਨੰਬਰ ਦੀ ਜ਼ਰੂਰਤ ਹੈ ਨਾ, ਆਪਾਂ ਦੇ ਦਾਂਗੇ। ਕਿਹੜੀ ਜਗ੍ਹਾ ਹੈ, ਕਿਹੜੀ ਲੋਕੇਸ਼ਨ ਹੈ, ਆਪਾਂ ਸਾਰਾ ਤੁਹਾਨੂੰ ਦੱਸਾਂਗੇ। ਆਪਣਾ ਧੂਰੀ ਹੈਗਾ ਜੀ ਇਹ ਕੱਕੜਾਲ ਚੌਂਕ ਦੇ ਵਿੱਚ, ਕੱਕੜਾਲ ਚੌਂਕ ਪੈ ਜਾਂਦਾ, ਉੱਥੇ ਆਪਾਂ ਨੇ ਜਿਹੜੀ ਹੈਗੀ ਸ਼ਾਪ ਕਰੀਆਂ ਨੇ, ਸ਼ਾਪਸ ਕਰੀਆਂ ਨੇ, ਹਨਾ। ਚਲੋ ਸਾਰੀਆਂ ਭੈਣਾਂ ਸਪੋਰਟ ਕਰੇ। ਜਿਹੜਾ ਕੱਕੜਾਲ ਨੂੰ ਰਾਹ ਆਉਂਦਾ ਹੈ, ਬਰਨਾਲਾ ਰੋਡ ਹੈ ਨਾ, ਕੱਕੜਾਲ ਚੌਂਕ ਦੇ ਵਿੱਚੋਂ ਉੱਥੋਂ ਬਰਨਾਲੇ ਨੂੰ ਰੋਡ ਆਉਂਦਾ ਹੈ, ਉੱਧਰ ਹੈ ਆਪਣੀ, ਉੱਥੇ ਨੇੜੇ ਹੀ ਹੈ, ਕੋਈ ਜ਼ਿਆਦਾ ਨਹੀਂ ਉੱਥੋਂ। ਜੇ ਤੁਸੀਂ ਬਾਏ ਬੱਸ ਆ ਰਹੇ ਹੋ ਜੀ ਤਾਂ ਵੀ 5 ਮਿੰਟਾਂ ਦਾ ਰਸਤਾ ਹੀ ਹੈ, ਉੱਥੋਂ ਤੁਰ ਕੇ ਤੁਸੀਂ 5 ਮਿੰਟਾਂ ਦੇ ਵਿੱਚ ਆ ਸਕਦੇ ਹੋ। ਵੈਸੇ ਨਹੀਂ ਤੁਸੀਂ ਜਿੱਦਾਂ ਮਰਜ਼ੀ ਆ ਸਕਦੇ ਹੋ, ਜਿੱਦਾਂ ਹਨਾ, ਜਦੋਂ ਮਰਜ਼ੀ ਆਓ, ਫੋਨ ਵਗੈਰਾ ਕਰ ਲਓ। ਜਿਵੇਂ ਅਸੀਂ ਸਵੇਰ ਤੋਂ ਲੈ ਕੇ ਸ਼ਾਮ ਤੱਕ ਇੱਥੇ ਹੀ ਹੋਇਆ ਕਰਾਂਗੇ, ਸ਼ਾਮ ਨੂੰ ਘਰੇ ਜਾਇਆ ਕਰਾਂਗੇ ਜੀ, ਕਿਉਂਕਿ ਘਰੇ ਵੀ ਆਪਣਾ ਕੰਮ ਵਧੀਆ ਹੈਗਾ, ਘਰ ਵੀ ਨਹੀਂ ਛੱਡਿਆ ਜਾਂਦਾ ਹਨਾ, ਉਹ ਵੀ ਜ਼ਰੂਰੀ ਹੈ, ਘਰ ਵੀ ਆਪਣਾ ਜ਼ਰੂਰੀ ਦੇਖਣਾ। ਚਲੋ ਇੱਥੇ ਵੀ ਟਾਈਮ ਆਪਾਂ ਜਿਹੜਾ ਹੈਗਾ ਦਿਨ ਦਾ ਟਾਈਮ ਇੱਥੇ ਹੀ ਕੱਢਿਆ ਕਰਾਂਗੇ। ਜਿਹੜੇ ਆਪਣੇ ਸਟੂਡੈਂਟ ਨੇ, ਜਿਹੜੇ ਵੀ ਕੰਮ ਸਿੱਖਣਾ ਚਾਹੁੰਦੇ ਨੇ ਨਾ, ਉਹ ਆ ਸਕਦੇ ਨੇ। ਹੁਣ ਸਾਡੇ ਉੱਧਰ ਥੋੜ੍ਹੇ ਜਿਹੇ ਮਿਸਤਰੀ ਬੁਲਾਇਆ ਹੋਇਆ, ਮਿਸਤਰੀ ਆਉਣ ਵਾਲਾ ਹੈ, ਫਿਰ ਆਪਾਂ ਵੀ ਬਾਜ਼ਾਰ 'ਚ ਵੀ ਜਾ ਕੇ ਆਉਣੇ ਆ। ਥੋੜ੍ਹਾ ਜਿਹਾ ਜਿਹੜਾ ਹੈਗਾ ਬਾਜ਼ਾਰ ਦਾ ਕੰਮ ਰਹਿੰਦਾ ਆ ਕਰਨ ਵਾਲਾ, ਉਹ ਵੀ ਕਰਕੇ ਆਉਣੇ ਆ। ਮਿਸਤਰੀ ਨੂੰ ਆ ਜਾਣ ਦਿਓ ਇੱਕ ਵਾਰੀ, ਉਹਨੂੰ ਦੱਸ ਕੇ ਫਿਰ ਚਲੇ ਜਾਵਾਂਗੇ।